ਬਚ ਕੇ ਰਹਿ ਨੀ ਬਚ ਕੇ ਦਿੱਲੀਏ ਗਰਮ ਖਿਆਲੀਆਂ ਤੋਂ, ਮੇਰੇ ਬਾਰੇ ਪੁੱਛ ਲਾ ਜਾ ਕੇ ਪੋਰਸ ਅਬਦਾਲੀਆਂ ਤੋਂ। ਗਰਮ ਖਿਆਲੀ ਕੌਣ ਸੀ? ਇਹ ਗਰਮ ਖਿਆਲੀ, ਗਰਮ ਖਿਆਲੀ ਉਹ ਸੀ ਜਿਹੜੇ ਕਹਿੰਦੇ ਸੀ ਵੀ ਜੇ ਇੱਕ ਇੱਥੇ ਚਪੇੜ ਮਾਰਤੀ ਨਾ ਕਿਸੇ ਨੇ ਗੱਲ੍ਹ ਤੇ, ਤਾਂ ਦੂਜਾ ਨਹੀਂ ਅੱਗੇ ਕਰਨਾ, ਘਸੁੰਨ ਮਾਰੋ ਨੱਕ ਤੇ। ਇਹ ਸੀਗੇ ਗਰਮ ਖਿਆਲੀ ਆਪਣੇ। ਤੇ ਗਰਮ ਖਿਆਲੀ ਸ਼ਬਦ ਸਭ ਤੋਂ ਵੱਧ ਮਸ਼ਹੂਰ ਹੋਇਆ ਉਦੋਂ ਜਦੋਂ ਆਏ ਸੀ ਬੱਬਰ ਅਕਾਲੀ। ਭਾਵੇਂ ਹੁਣ ਅਸੀਂ ਗਾਣਿਆਂ 'ਚ ਇਹ ਕਹਿ ਦਿੰਦੇ ਵੀ ਕੌਣ ਸੀ ਉਹ ਬੱਬਰ ਅਕਾਲੀ ਜਿਹੜੇ ਹੱਥ ਨਾ ਕਿਸੇ ਦੇ ਆਉਂਦੇ ਸੀ, ਕਿਉਂਕਿ ਸਾਨੂੰ ਪਤਾ ਹੀ ਨਹੀਂ ਬੱਬਰ ਅਕਾਲੀ ਕੌਣ ਸੀ। ਤੇ ਇਹ ਕੌਣ ਸ਼ਬਦ ਬੱਬਰ ਅਕਾਲੀਆਂ ਦੇ ਮੂਹਰਿਓਂ ਹਟਾਉਣਾ ਹੈ। ਤੇ ਮੈਂ ਜਿਹੜਾ ਇੱਕ ਤੁਸੀਂ ਇਹ ਰੱਖ ਲਓ ਵੀ ਹੁਣ ਅੱਜ ਤੋਂ ਸ਼ੁਰੂ ਹੈ, ਮੈਂ ਬੱਬਰ ਅਕਾਲੀਆਂ ਬਾਰੇ ਦੱਸੂੰਗਾ ਤੁਹਾਨੂੰ। ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਲਈ ਵਧੀਆ, ਜਿਨ੍ਹਾਂ ਨੂੰ ਪਤਾ ਉਹਨਾਂ ਨੂੰ ਤਾਂ ਚਲੋ ਹੋਰ ਵਧੀਆ। ਤੁਸੀਂ ਇਹਨੂੰ ਸ਼ੇਅਰ ਜ਼ਰੂਰ ਕਰਨਾ ਹੈ। ਇਹ ਜਿਹੜੀ ਵੀਡੀਓ ਆਇਆ ਕਰੂਗੀ ਮੇਰੇ YouTube channel ਤੇ ਆਇਆ ਕਰੂਗੀ, ਠੀਕ ਹੈ। ਤੇ ਤੁਸੀਂ ਇਹ ਵੀਡੀਓ ਨੂੰ ਸ਼ੇਅਰ ਕਰਨਾ ਤੇ ਲਾਈਕ ਜ਼ਰੂਰ ਕਰਨਾ ਹੈ, ਠੀਕ ਹੈ। ਹੁਣ ਗੱਲ ਕਰਦੇ ਹਾਂ ਬੱਬਰ ਅਕਾਲੀ। ਗਦਰ ਅਕਾਲੀ ਲਹਿਰ ਬਹੁਤ ਵੱਡੀ ਲਹਿਰ ਸੀ। ਕੁਝ ਗੱਦਾਰਾਂ ਕਰਕੇ ਇਹ ਲਹਿਰ ਜਿਹੜੀ ਸੀ ਖਤਮ ਹੋ ਗਈ। ਇਹ ਗੱਲ ਬੱਬਰਾਂ ਨੂੰ ਪਤਾ ਸੀ ਵੀ ਗਦਰ ਲਹਿਰ ਕਿਉਂ ਖਤਮ ਹੋ ਗਈ, ਇਹ ਗੱਦਾਰਾਂ ਕਰਕੇ ਖਤਮ ਹੋਈ ਹੈ, ਠੀਕ ਹੈ। ਉਧਰੋਂ ਗੁਰਦੁਆਰਿਆਂ ਤੇ ਮਹੰਤਾਂ ਦੇ ਕਬਜ਼ੇ, ਜਲਿਆਂਵਾਲੇ ਬਾਗ ਦੀ ਘਟਨਾ, ਇਹ ਸਾਰੀਆਂ ਚੀਜ਼ਾਂ ਜਿਹੜੇ ਸੱਚੇ ਸਿੱਖ ਯੋਧੇ ਸੀ ਜਾਂ ਸਿੱਖ ਕੌਮ ਨੂੰ ਪਿਆਰ ਕਰਦੇ ਸੀ, ਉਹਨਾਂ ਦੇ ਨਾ ਇੱਥੇ ਚੀਸ ਪੈਦਾ ਹੁੰਦੀ ਸੀ, ਚੀਸ ਪਾਉਂਦੇ ਸੀ, ਇੱਥੇ ਇੱਕ ਦਰਦ ਉੱਠਦਾ ਸੀ ਵੀ ਸਾਡੇ ਗੁਰਦੁਆਰਿਆਂ ਤੇ ਪੁਸ਼ਤਾਂ ਦੇ ਪੁਸ਼ਤਾਂ ਮਹੰਤਾਂ ਦੇ ਕਬਜ਼ੇ ਨੇ ਅੰਗਰੇਜ਼ਾਂ ਦੀ ਸਪੋਰਟ ਨਾਲ, ਤੇ ਕਿਤੇ ਨਾ ਕਿਤੇ ਗੱਦਾਰ ਬਹੁਤ ਵੱਡਾ ਹਿੱਸਾ ਨੇ। ਫਿਰ ਕੁਝ ਯੋਧੇ ਇਕੱਠੇ ਹੋਏ, ਉਹਨਾਂ ਨੇ ਬਣਾਇਆ ਇੱਕ ਜਿਹਨੂੰ ਆਪਾਂ ਦਲ ਕਹਿ ਸਕਦੇ ਹਾਂ ਜਾਂ ਸੰਗਠਨ ਕਹਿ ਸਕਦੇ ਹਾਂ, ਉਹ ਸੀ ਬੱਬਰ ਅਕਾਲੀ। ਬੱਬਰ ਅਕਾਲੀ ਫਿਰ ਮਾਰਦੇ ਸੀ ਇਹਨਾਂ ਗੱਦਾਰਾਂ ਨੂੰ। ਉਹ ਕਹਿੰਦੇ ਸੀ ਅੰਗਰੇਜ਼ ਨਹੀਂ ਮਾਰਨਾ, ਇਹਨਾਂ ਦੀ ਮਾਂ ਮਾਰਨੀ, ਤੇ ਇਹਨਾਂ ਦੀ ਮਾਂ ਹੈਗੀ ਆ ਗੱਦਾਰ। ਜਦ ਤੱਕ ਸਾਡੇ ਪੰਜਾਬ 'ਚ, ਸਾਡੀ ਕੌਮ 'ਚ ਗੱਦਾਰ ਜਿਉਂਦੇ ਨੇ, ਸਾਡੀ ਕੌਮ ਜਿਹੜੀ ਹੈ ਉਹ ਬਚ ਨਹੀਂ ਸਕਦੀ, ਖਤਮ ਹੋ ਸਕਦੀ ਹੈ। ਇਸ ਲਈ ਗੱਦਾਰ ਚੱਕ ਦਾਂਗੇ, ਫੇਰ ਕੌਣ ਹੈ? 33 ਕਰੋੜ ਭਾਰਤ ਦੇਸ਼ ਦੇ ਵਾਸੀਆਂ ਤੇ 1 ਲੱਖ, ਸਿਰਫ 1 ਲੱਖ ਅੰਗਰੇਜ਼ਾਂ ਨੇ ਰਾਜ ਕੀਤਾ, ਕਿਉਂਕਿ ਉਹਨਾਂ ਦੀ ਤਾਕਤ ਸੀ ਗੱਦਾਰ। ਤੇ ਬੱਬਰਾਂ ਨੇ ਫਿਰ ਸੌਹਾਂ ਖਾਧੀਆਂ ਵੀ ਗੱਦਾਰਾਂ ਨੂੰ ਖਤਮ ਕਰਾਂਗੇ। ਤੇ ਇਹ ਬੱਬਰ ਅਕਾਲੀ ਲਹਿਰ ਕਿਉਂ ਸ਼ੁਰੂ ਹੋਈ, ਅੱਜ ਗੱਲ ਕਰਦੇ ਹਾਂ ਇਹਦੇ ਬਾਰੇ। ਪਹਿਲਾਂ ਦੱਸਦਾ ਇਹਦੇ ਕਾਰਨ। ਦੋ ਵੱਡੇ ਸਾਕੇ, ਸਾਕਾ ਨਨਕਾਣਾ ਸਾਹਿਬ ਤੇ ਸਾਕਾ ਤਰਨਤਾਰਨ ਸਾਹਿਬ 'ਚ ਹੋਏ। ਉਹਨਾਂ ਸਾਕਿਆਂ ਨੇ ਕੁਝ ਯੋਧਿਆਂ ਦੇ ਹਿਰਦੇ ਨੂੰ ਨਾ ਝੰਜੋੜ ਕੇ ਰੱਖਤਾ ਹਿਰਦੇ ਨੂੰ ਵੀ ਐਡਾ, ਤੇ ਉਹਨਾਂ ਦੇ ਮਨ 'ਚ ਅੱਗ ਬਲਦੀ ਸੀ ਵੀ ਉਹਨਾਂ ਸਾਕਿਆਂ ਦੇ ਜ਼ਿੰਮੇਦਾਰ ਬੰਦੇ ਜਿਉਂਦੇ ਨੇ ਤੇ ਸਿੰਘ ਉਹਨਾਂ ਨੂੰ ਸੋਧੇ ਨਹੀਂ ਲਾ ਪਾਏ। ਤਾਂ ਫਿਰ ਸਿੰਘਾਂ ਨੇ ਇਹ ਲਿਆ ਇੱਕ ਵੱਡਾ ਫੈਸਲਾ, ਡਿਸੀਜਨ, ਵੀ ਜਿਹੜੇ ਵੀ ਬੰਦੇ ਇਹਨਾਂ ਸਾਕਿਆਂ ਦੇ ਲਈ ਜ਼ਿੰਮੇਦਾਰ ਨੇ ਉਹਨਾਂ ਦਾ ਸੋਧਾ ਲਾਵਾਂਗੇ। ਤਾਂ ਸ਼ੁਰੂ ਹੋਈ ਸੀ ਬੱਬਰ ਅਕਾਲੀ ਲਹਿਰ, ਜਦੋਂ ਉਹ ਲੋਕ ਜੁੜ ਗਏ।
ਤੇ ਜਲਿਆਂਵਾਲਾ ਬਾਗ ਤਾਂ ਚਲੋ ਇੱਕ ਬਹੁਤ ਵੱਡੀ ਘਟਨਾ ਸੀ। ਫਿਰ ਇਸ ਦਲ ਦੇ ਕੀ ਰੂਲ ਸੀਗੇ ਇਹਨਾਂ ਦਾ? ਪਹਿਲਾਂ ਤਾਂ ਇਹਨਾਂ ਦਾ ਮੋਟਿਵ ਸੀ, ਪਹਿਲਾਂ ਤਾਂ ਭਾਰਤ ਦੇਸ਼ ਨੂੰ ਅੰਗਰੇਜ਼ਾਂ ਤੋਂ ਆਜ਼ਾਦ ਕਰਾਉਣਾ ਤੇ ਪੰਜਾਬ 'ਚ ਫਿਰ ਦੁਬਾਰਾ Sikh ਰਾਜ ਦੀ ਸਥਾਪਨਾ ਕਰਨੀ। ਇਹ ਬੱਬਰ ਅਕਾਲੀਆਂ ਦਾ ਸਭ ਤੋਂ ਵੱਡਾ ਮੋਟਿਵ ਸੀ। ਇਹਨਾਂ ਦੇ ਆਪਣੇ ਕੁਝ ਅਸੂਲ ਸੀ ਤੇ ਦੱਸਦਾ ਤੁਹਾਨੂੰ ਇਹਨਾਂ ਦੇ ਅਸੂਲ ਕੀ ਕੀ ਸੀ। ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ ਪਰ ਕਬਹੂ ਨਾ ਛਾਡੈ ਖੇਤ। ਬੱਬਰ ਅਕਾਲੀ ਲਹਿਰ 'ਚ ਉਹ ਬੰਦੇ, ਉਹ Sikh ਭਰਤੀ ਹੋਏ, ਉਹ ਸਿੱਖਾਂ ਨੇ ਜੁਆਇਨ ਕੀਤਾ ਬੱਬਰ ਅਕਾਲੀ ਲਹਿਰ ਨੂੰ, ਜਿਨ੍ਹਾਂ ਦੇ ਅੰਦਰ ਆਪਣੀ ਕੌਮ ਲਈ ਜਜ਼ਬਾ ਸੀ, ਜਿਨ੍ਹਾਂ ਦੇ ਅੰਦਰ ਪੰਜਾਬ ਦੀ ਧਰਤੀ ਲਈ ਪਿਆਰ ਸੀ। ਤੇ ਜ਼ਿਆਦਾਤਰ ਉਹ ਰਿਟਾਇਰ ਫੌਜੀ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਸੀ ਤਾਂ ਜਿਨ੍ਹਾਂ ਨੇ ਦੇਖਿਆ ਸੀ ਵੀ ਗੁਲਾਮੀ ਹੁੰਦੀ ਕੀ ਹੈ, ਉਹ ਲੋਕ ਬੱਬਰ ਅਕਾਲੀ ਲਹਿਰ 'ਚ ਭਰਤੀ ਹੋਏ। ਬੱਬਰ ਅਕਾਲੀਆਂ ਦੇ ਆਪਣੇ ਅਸੂਲ ਹੁੰਦੇ ਸੀ, ਉਹਨਾਂ ਦਾ ਇੱਕ ਆਪਣਾ ਤਰੀਕਾ ਹੁੰਦਾ ਸੀ। ਜਿਹੜਾ ਬੰਦਾ ਬੱਬਰ ਅਕਾਲੀ ਲਹਿਰ 'ਚ ਆਊਗਾ, ਉਹਦੇ ਲਈ ਸਭ ਤੋਂ ਪਹਿਲਾਂ ਹੁੰਦਾ ਸੀ ਆਪਣੇ ਪਰਿਵਾਰ ਨਾਲ ਸੰਬੰਧ ਨਹੀਂ ਰੱਖਣਾ। ਬੱਬਰ ਅਕਾਲੀ ਕਹਿੰਦੇ ਸੀ ਵੀ ਜਿਹੜਾ ਬੰਦਾ ਪਰਿਵਾਰ ਨਾਲ ਜੁੜੂਗਾ, ਉਹ ਅੰਦਰੋਂ ਕਿਤੇ ਨਾ ਕਿਤੇ ਕਮਜ਼ੋਰ ਪਊਗਾ, ਉਹ ਕਿਤੇ ਨਾ ਕਿਤੇ ਗੱਦਾਰੀ ਕਰੂਗਾ, ਉਹ ਕਿਤੇ ਨਾ ਕਿਤੇ ਡੋਲ ਜੂਗਾ। ਇਸ ਲਈ ਪਰਿਵਾਰਾਂ ਨਾਲ ਕੋਈ ਸੰਬੰਧ ਨਹੀਂ ਜੇ ਤੁਸੀਂ ਬੱਬਰ ਅਕਾਲੀ ਲਹਿਰ 'ਚ ਆਉਣਾ। ਦੂਜਾ ਅਸੂਲ ਸੀ ਵੀ ਸਵੇਰੇ ਉੱਠ ਕੇ ਪੰਜਾਂ ਬਾਣੀਆਂ ਦਾ ਪਾਠ ਕਰਨਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ 'ਚ ਵਿਸ਼ਵਾਸ ਰੱਖਣਾ। ਬੱਬਰ ਅਕਾਲੀ ਲਹਿਰ 'ਚ ਭਰਤੀ ਹੋਣ ਤੋਂ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਹਮਣੇ ਸਹੁੰ ਖਾਧੀ ਜਾਂਦੀ ਸੀ ਵਫਾਦਾਰੀ ਦੀ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਬੱਬਰ ਅਕਾਲੀ ਆਪਣਾ ਗੁਰੂ, ਸਭ ਤੋਂ ਵੱਡਾ ਗੁਰੂ ਮੰਨਦੇ ਸੀ ਤੇ ਉਸ ਹਿਸਾਬ ਨਾਲ ਚੱਲਦੇ ਸੀ। ਉਹਨਾਂ ਲਈ ਸੀ ਵੀ ਕਲਗੀਆਂ ਵਾਲੇ ਪਾਤਸ਼ਾਹ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਹੁਕਮ ਲਾਇਆ ਹੈਗਾ, ਗੁਰੂ ਮਾਨਿਓ ਗ੍ਰੰਥ ਤੇ ਸਾਡਾ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ। ਠੀਕ ਹੈ। ਉਸ ਤੋਂ ਬਾਅਦ ਬੱਬਰ ਅਕਾਲੀ ਦਾ ਇਹ ਸਭ ਤੋਂ ਵੱਡਾ ਅਸੂਲ ਸੀ ਵੀ ਜਦੋਂ ਵੀ ਕਿਸੇ ਨੂੰ ਗੱਦਾਰ ਨੂੰ ਸੋਧਾ ਲਾਉਣਾ ਜਾਂ ਲੁੱਟਣਾ ਹੈ, ਕਿਉਂਕਿ ਪੈਸੇ ਤਾਂ ਚਾਹੀਦੇ ਹੁੰਦੇ ਨੇ, ਹਥਿਆਰ ਕਿੱਥੋਂ ਖਰੀਦਣੇ ਨੇ, ਹਨਾ? ਜ਼ਿਆਦਾਤਰ ਸ਼ਾਹਾਂ ਨੂੰ ਤੇ ਅੰਗਰੇਜ਼ਾਂ ਦੇ ਪਿੱਠੂਆਂ ਨੂੰ ਲੁੱਟਦੇ ਵੀ ਸੀ ਇਹ, ਪਰ ਉਹਨਾਂ ਦੇ ਪਰਿਵਾਰ ਨੂੰ ਕੋਈ ਹੱਥ ਨਹੀਂ ਲਾਊਗਾ। ਔਰਤਾਂ ਨੂੰ ਦੀ ਇਹ ਨਹੀਂ ਹੈਗਾ ਵੀ ਆਏ ਆ ਤੇ ਹਮਲਾਵਰ ਵਾਂਗੂ ਆਏ ਜਾਂ ਚੱਕੇ ਜੀ, ਔਰਤਾਂ ਚੱਕ ਕੇ ਲੈ ਗਏ, ਬੱਚੇ ਮਾਰਤੇ, ਨਹੀਂ। ਔਰਤਾਂ ਦੀ ਇੱਜ਼ਤ ਨੂੰ ਕੋਈ ਹੱਥ ਨਹੀਂ ਪਾਊਗਾ, ਕਿਸੇ ਬੱਚੇ ਨੂੰ ਕੋਈ ਹੱਥ ਨਹੀਂ ਲਾਊਗਾ। ਬੱਚਿਆਂ ਨੂੰ ਸਾਈਡ ਤੇ ਕਰ ਦਿੰਦੇ ਸੀ ਜਦੋਂ ਸੋਧਾ ਵੀ ਲਾਉਣਾ ਹੁੰਦਾ ਸੀ। ਤੇ ਉਹਨਾਂ ਦਾ ਸਭ ਤੋਂ ਵੱਡਾ, ਪਹਿਲਾਂ ਬੱਬਰ ਅਕਾਲੀਆਂ ਨੇ ਸੋਚਿਆ ਵੀ ਚਲੋ ਇਹਨਾਂ ਦੇ ਕੰਨ ਤੇ ਹੱਥ ਵੱਢ ਦਓ ਜਿਹੜੇ ਗੱਦਾਰ ਨੇ, ਪਰ ਫਿਰ ਉਹਨਾਂ ਨੂੰ ਬਾਅਦ ਵਿੱਚ ਪਤਾ ਲੱਗਾ ਯਾਰ ਕੰਨ ਤੇ ਹੱਥ ਵੱਢਣ ਨੂੰ ਬੜਾ ਟਾਈਮ ਲੱਗਦਾ ਤੇ ਪਿੰਡ ਵਾਲੇ ਆ ਜਾਂਦੇ ਨੇ, ਕਈ ਵਾਰ ਗੱਦਾਰ ਬਚ ਜਾਂਦੇ ਨੇ। ਫਿਰ ਉਹਨਾਂ ਨੇ ਫੈਸਲਾ ਕੀਤਾ ਵੀ ਹੁਣ ਗੱਦਾਰਾਂ ਦਾ ਸੋਧਾ ਲਾਓ ਇਹਨਾਂ ਨੂੰ, ਇਹਨਾਂ ਨੂੰ ਗੱਡੀ ਚੜ੍ਹਾਓ। ਫਿਰ ਇਹੋ ਜਿਹਾ ਦੌਰ ਆਇਆ ਪੰਜਾਬ ਦੇ ਤਿੰਨ ਜ਼ਿਲ੍ਹਿਆਂ 'ਚ, ਕਪੂਰਥਲਾ, ਜਲੰਧਰ ਤੇ ਹੁਸ਼ਿਆਰਪੁਰ, ਬਈ ਗੱਦਾਰ ਨਾ ਲੁਕ ਗਏ ਜਾ ਕੇ ਛਾਵਣੀਆਂ 'ਚ, ਫੌਜੀ ਛਾਵਣੀਆਂ 'ਚ। ਜਲੰਧਰ ਦਾ ਕਮਿਸ਼ਨਰ ਚਿੱਠੀ ਲਿਖਦਾ ਗਵਰਨਰ ਨੂੰ ਵੀ ਆਰਮੀ ਚਾਹੀਦੀ ਹੈ ਪੰਜਾਬ 'ਚ, ਜਾਂ ਤਾਂ ਪੰਜਾਬ ਦੇ ਤਿੰਨ ਜ਼ਿਲ੍ਹੇ ਆਜ਼ਾਦ ਕਰ ਦਿਓ, ਕਪੂਰਥਲਾ, ਜਲੰਧਰ ਤੇ ਹੁਸ਼ਿਆਰਪੁਰ। ਇੱਕ ਕੁਝ ਲੋਕ ਨੇ ਬੱਬਰ ਜਿਨ੍ਹਾਂ ਤੋਂ ਖਤਰਾ ਹੈ, ਮੈਂ ਨਹੀਂ ਸਾਂਭ ਸਕਦਾ। ਉਹਨੇ ਲਿਖਿਆ ਵੀ ਕੋਈ ਕੋਈ ਸਰਕਾਰ ਦਾ ਵਫਾਦਾਰ ਬੜਾ ਲੁਕ ਛਿਪ ਕੇ ਰਾਤ ਨੂੰ ਮੇਰੀ ਕੋਠੀ ਆਉਂਦਾ ਹੈ ਤੇ ਕੁਛ ਇਨਫੋਰਮੇਸ਼ਨ ਦਿੰਦਾ ਹੈ। ਐਡਾ ਡਰ, ਐਡਾ ਦਹਿਕ ਹੈ ਬੱਬਰਾਂ ਦਾ ਬਈ ਇਹ ਜ਼ਿਲ੍ਹੇ ਮੇਰੇ ਵੱਸ ਦੇ ਨਹੀਂ ਹੈਗੇ, ਜਾਂ ਤਾਂ ਆਰਮੀ ਭੇਜੀ ਜਾਵੇ ਜਾਂ ਫਿਰ ਤੁਸੀਂ ਇਹਨਾਂ ਜ਼ਿਲ੍ਹਿਆਂ ਨੂੰ ਛੱਡ ਦਿਓ, ਆਜ਼ਾਦ ਕਰ ਦਿਓ। ਫਿਰ ਆਰਮੀ ਵੀ ਆਈ ਬੱਬਰਾਂ ਨੂੰ ਖਤਮ ਕਰਨ, ਬੱਬਰ ਅਕਾਲੀ ਲਹਿਰ ਨੂੰ ਖਤਮ ਕਰਨ ਆਰਮੀ ਆਈ। ਇੱਥੋਂ ਤੱਕ ਕਿ ਜਹਾਜ਼ਾਂ ਨਾਲ ਬੰਬ ਵੀ ਸੁੱਟੇ ਗਏ ਜਦੋਂ ਬੱਬਰ ਜੰਗਲਾਂ 'ਚ ਗਏ। ਉਹ ਓਡਾ ਅੰਗਰੇਜ਼ ਸਰਕਾਰ ਦਾ, ਜਿਹਨੂੰ ਆਪਾਂ ਕਹਿ ਸਕਦੇ ਧੁਰ ਤੱਕ ਜ਼ੋਰ ਲੱਗਿਆ ਵੀ ਕਿਵੇਂ ਬੱਬਰ ਅਕਾਲੀਆਂ ਨੂੰ ਖਤਮ ਕੀਤਾ ਜਾਵੇ। ਇਸ ਲਈ ਇਹਨਾਂ ਸੂਰਮਿਆਂ ਨੂੰ ਜਿਹੜੀ ਸਭ ਤੋਂ ਵੱਡਾ ਸ਼ਰਧਾਂਜਲੀ ਹੈ, ਹੱਥ ਜੋੜ ਕੇ ਨਮਸਕਾਰ ਹੋਏ, ਇਹ ਗੱਲਾਂ ਨੇ, ਕਿਉਂਕਿ ਉਹਨਾਂ ਦਾ ਹੱਕ ਬਣਦਾ ਦੋਸਤੋ, ਉਹਨਾਂ ਦਾ ਹੱਕ ਬਣਦਾ ਵੀ ਪੰਜਾਬ ਦੇ ਬੱਚੇ ਬੱਚੇ ਨੂੰ ਇਹ ਪਤਾ ਹੋਵੇ ਵੀ ਬੱਬਰ ਅਕਾਲੀ ਲਹਿਰ ਕੀ ਸੀ। ਸਰਕਾਰ ਨੇ ਬੰਦ ਕਰਤੀ 93 ਚ ਸਾਡੀਆਂ ਕਿਤਾਬਾਂ ਚੋਂ। ਅਸੀਂ ਇੱਕ ਕੋਸ਼ਿਸ਼ ਕਰ ਰਹੇ ਹਾਂ, ਮੈਂ ਇੱਕ ਕੋਸ਼ਿਸ਼ ਕੀਤੀ ਹੈ, ਮੇਰੀ ਕੋਸ਼ਿਸ਼ ਤਾਂ ਹੀ ਸਫਲ ਹੋਊਗੀ ਜੇ ਤੁਸੀਂ ਸਾਥ ਦੋਗੇ, ਨਹੀਂ ਤਾਂ ਕੋਈ ਨਹੀਂ ਚਾਹੁੰਦਾ ਵੀ ਬੱਬਰ ਅਕਾਲੀ ਲਹਿਰ ਸਾਡੇ ਬੱਚਿਆਂ ਤੱਕ ਪਹੁੰਚੇ, ਸਾਡੇ ਬੱਚੇ ਆਪਣੀ ਧਰਤੀ ਨਾਲ ਜੁੜਨ, ਆਪਣੀ ਕੌਮ ਨਾਲ ਜੁੜਨ। ਕੋਈ ਨਹੀਂ ਚਾਹੁੰਦਾ। ਤੁਹਾਡੇ ਹੱਥ 'ਚ ਹੈ। ਤੁਸੀਂ ਜੇ ਸਪੋਰਟ ਕਰੋਗੇ, ਮੇਰਾ ਚੈਨਲ ਸਬਸਕ੍ਰਾਈਬ ਕਰੋ। ਜਦੋਂ ਵੀ ਮੈਂ ਬੱਬਰ ਅਕਾਲੀ, ਮੈਂ ਹੋਰ ਕੋਈ ਵੀ ਵੀਡੀਓ ਪਾਉਂਦਾ ਬੇਸ਼ੱਕ ਨਾ ਸ਼ੇਅਰ ਕਰਿਆ ਕਰੋ, ਪਰ ਜਦੋਂ ਮੈਂ ਬੱਬਰ ਅਕਾਲੀਆਂ ਦੀ ਗੱਲ ਕਰਾਂ, ਬੱਬਰ ਅਕਾਲੀਆਂ ਬਾਰੇ ਕੋਈ ਗੱਲ ਦੱਸਾਂ ਤਾਂ ਸ਼ੇਅਰ ਕਰ ਦਿਓ। ਸਾਡੇ ਬੱਚਿਆਂ ਨੂੰ ਇਹ ਦੱਸਣਾ ਜ਼ਰੂਰੀ ਹੈ, ਨਹੀਂ ਤਾਂ ਫਿਰ ਇਹ ਗੱਲਾਂ ਜਿਹੜੀਆਂ ਕਿਤਾਬਾਂ 'ਚ ਸੀਗੀਆਂ, ਹੁਣ ਕਿਤਾਬਾਂ ਖਤਮ ਹੋ ਗਈਆਂ, ਇਹ ਗੱਲਾਂ ਵੀ, ਇਹ ਯੋਧਿਆਂ ਦੀਆਂ, ਸੂਰਵੀਰਾਂ ਦੀਆਂ ਗਥਾਵਾਂ ਨੇ ਜਿਹੜੀਆਂ, ਇਹ ਵੀ ਖਤਮ ਹੋ ਜਾਣਗੀਆਂ। ਤੁਹਾਡੀ ਬੜੀ ਲੋੜ ਹੈ। ਮੇਰੇ ਚੈਨਲ ਤੇ ਟੱਚ ਤੇ ਰਹੋ। ਬੱਬਰਾਂ ਦੀ ਗੱਲ ਕਰਾਂਗੇ, ਬੱਬਰ ਅਕਾਲੀਆਂ ਦੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।